ਵਰਕਸ ਦਾ ਪ੍ਰੋਜੈਕਟ ਜੋ ਮੇਰੇ ਕਾਰਜਕਾਲ ਦੌਰਾਨ ਸ਼ੁਰੂ ਹੋਇਆ ਸੀ, ਸੀਵਰੇਜ ਬੋਰਡ ਵੱਲੋਂ ਉਨੱਤੀ ਇੱਕ ਦੋ ਹਜ਼ਾਰ ਪੱਚੀ ਨੂੰ ਇਸ ਦਾ ਟੈਂਡਰ ਮੁਕੰਮਲ ਕਰਨ ਦਾ ਆਸ਼ਵਾਸਨ ਦਿੱਤਾ ਗਿਆ ਹੈ। ਇਹ ਕੰਮ ਸੈਂਟਰ ਗਵਰਨਮੈਂਟ ਵੱਲੋਂ ਲਿਆਂਦਾ ਗਿਆ ਸੀ, ਜੋ ਜਲਦ ਹੀ ਸ਼ੁਰੂ ਹੋ ਜਾਵੇਗਾ। ਨਿਰਵਾਣਾ ਗ੍ਰੀਨ ਖਾਨਪੁਰ ਦੀ ਸੀਵਰੇਜ ਦਾ ਪੂਰਾ ਪ੍ਰਬੰਧ ਕਰਨ ਲਈ ਦੋ ਕਰੋੜ ਸਤਾਰਾਂ ਲੱਖ ਰੁਪਏ ਪਾਸ ਕੀਤੇ ਗਏ ਹਨ। ਮੁਲਾਜ਼ਮਾਂ ਨੂੰ ਚੰਡੀਗੜ੍ਹ ਦੇ ਡੀਸੀ ਰੇਟਾਂ ਦੇ ਮੁਤਾਬਕ ਤਨਖਾਹ ਦੇਣ ਦਾ ਮਤਾ ਵੀ ਮੇਰੇ ਵੱਲੋਂ ਪਾਸ ਕਰ ਦਿੱਤਾ ਗਿਆ ਹੈ। ਜਾਂ ਗਰਾਊਂਡ ਵੀ ਬਣਾਏ ਜਾ ਰਹੇ ਹਨ। ਇਸ ਤੋਂ ਇਲਾਵਾ ਨਗਰ ਕੌਂਸਲ ਦੀ ਟੀਮ ਵੱਲੋਂ ਕੁਝ ਮਸ਼ੀਨਾਂ ਦੀ ਵੀ ਖਰੀਦ ਕੀਤੀ ਗਈ ਹੈ, ਜਿਸ ਵਿੱਚ ਛੇ ਟਰੈਕਟਰ, ਛੇ ਡੰਪਰ ਪਲੇਸਰ, ਦੋ ਟਿੱਪਰ, ਇੱਕ ਜੇਸੀਬੀ, ਇੱਕ ਸੀਵਰੇਜ ਸਕਸ਼ਨ ਮਸ਼ੀਨ, ਦੋ ਸਵੀਪਿੰਗ ਮਸ਼ੀਨਾਂ ਸ਼ਾਮਲ ਹਨ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਪ੍ਰਾਪਰਟੀ ਟੈਕਸ, ਸੀਵਰੇਜ ਅਤੇ ਪਾਣੀ ਦੇ ਬਿੱਲਾਂ ਨੂੰ ਜਮ੍ਹਾਂ ਕਰਵਾਉਣ ਅਤੇ ਆਪਣੇ ਕਨੈਕਸ਼ਨ ਨੂੰ ਵੀ ਰੈਗੂਲਰ ਕਰਵਾਉਣ। ਮੈਂ ਸ਼ਹਿਰ ਵਾਸੀਆਂ, ਐਮਸੀ ਸਾਹਿਬਾਨ, ਪੁਲਿਸ ਕਰਮਚਾਰੀ, ਫਾਇਰ ਟੀਮ, ਮੀਡੀਆ, ਨਗਰ ਕੌਂਸਲ ਦੇ ਸਮੂਹ ਅਫਸਰ ਸਾਹਿਬਾਨ ਤੇ ਸਾਰੇ ਕਰਮਚਾਰੀਆਂ ਦਾ ਧੰਨਵਾਦ ਕਰਦੀ ਹਾਂ। ਸਾਡੇ ਨਗਰ ਕੌਂਸਲ ਦੇ ਕਰਮਚਾਰੀ ਜੋ ਆਪਣੀ ਡਿਊਟੀ ਨੂੰ ਬਾਖੂਬੀ ਬਾਖੂਬੀ ਨਿਭਾਉਂਦੇ ਹਨ, ਪ੍ਰਸ਼ੰਸਾਯੋਗ ਹਨ। ਚਾਹੇ ਉਹ ਕੋਵਿਡ ਦਾ ਸਮਾਂ ਸੀ ਜਾਂ ਬਰਸਾਤਾਂ ਦਾ ਸਮਾਂ ਸੀ, ਸਾਰੇ ਕਰਮਚਾਰੀ ਪੂਰੀ ਮਿਹਨਤ ਨਾਲ ਕੰਮ ਕਰਦੇ ਹਨ। ਸਾਡੇ ਕਰਮਚਾਰੀ ਸ਼ਹਿਰ ਦੇ ਪਾਣੀ, ਸੀਵਰੇਜ ਦੀ ਸਪਲਾਈ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਿੱਚ ਸ਼ਹਿਰ ਦੀ ਅਤੇ ਨਗਰ ਕੌਂਸਲ ਖਰੜ ਦਾ ਪੂਰਾ ਸਾਥ ਦਿੰਦੇ ਹਨ। ਸਾਰੇ ਹੀ ਕਰਮਚਾਰੀ ਪ੍ਰਸ਼ੰਸਾ ਦੇ ਪਾਤਰ ਹਨ। ਅੰਤ ਵਿੱਚ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਨਮਨ ਕਰਦੀ ਹਾਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਖਾਤਰ ਆਪਣਾ ਬਲੀਦਾਨ ਦਿੱਤਾ। ਉਹਨਾਂ ਦੀ ਸ਼ਹਾਦਤਾਂ ਕਾਰਨ ਹੀ ਅੱਜ ਤਿਰੰਗਾ ਝੰਡਾ ਬੜੇ ਹੀ ਸ਼ਾਨ ਨਾਲ ਲਹਿਰਾਉਂਦਾ ਹੈ। ਧੰਨਵਾਦ। ਜੈ ਹਿੰਦ।
ਅਤੇ ਜੋ ਜੋ ਉਪਲਬਧੀਆਂ ਇਹਨਾਂ ਦੇ ਕਾਰਜਕਾਲ ਦੌਰਾਨ ਇਹਨਾਂ ਵੱਲੋਂ ਕੀਤੀਆਂ ਗਈਆਂ, ਉਹ ਆਪ ਜੀ ਨਾਲ ਸਾਂਝੀਆਂ ਕੀਤੀਆਂ। ਹੁਣ ਮੈਂ ਬੇਨਤੀ ਕਰਦਾ ਸਾਡੇ ਨਗਰ ਕੌਂਸਲ ਦੀ ਸ਼ਾਨ।
ਗਣਤੰਤਰ ਦਾ ਦਿਵਸ ਹੈ, ਪਚੱਤਰ ਸਾਲ ਪੂਰੇ ਹੋ ਗਏ। ਪਹਿਲਾਂ ਇੱਕ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਥੇ ਬੜੇ ਪ੍ਰਧਾਨ ਜੀ ਤੇ ਸਾਹਿਬਾਨ, ਸਾਡੇ ਐਮਸੀ ਸਾਹਿਬਾਨ, ਸਾਡੇ ਮੁਲਾਜ਼ਮ ਆਏ ਨੇ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਤੇ ਦੂਜੀ ਗੱਲ ਇਹ ਕਹਿਣਾ, ਦੋ ਸੌ ਸਾਲ ਦੀ ਗੁਲਾਮੀ ਤੋਂ ਬਾਅਦ ਜਦੋਂ ਆਪਾਂ ਨੂੰ ਆਜ਼ਾਦੀ ਮਿਲੀ ਤਾਂ ਉਦੋਂ ਸਭ ਤੋਂ ਪਹਿਲਾਂ ਇਹ ਜ਼ਰੂਰੀ ਸੀ ਕਿ ਦੇਸ਼ ਨੂੰ ਚਲਾਇਆ ਕਿਵੇਂ ਜਾਵੇ। ਤਾਂ ਬਾਬਾ ਭੀਮ ਰਾਓ ਅੰਬੇਦਕਰ ਜੀ ਵੱਲੋਂ ਇਹ ਕਦਮ ਚੁੱਕਿਆ ਗਿਆ। ਸਾਰੀ ਕੈਬਨਿਟ ਨੇ ਉਹਨਾਂ ਨੂੰ ਇੱਕ ਸਨਮਾਨ ਦਿੱਤਾ, ਕਿਹਾ ਵੀ ਸੰਵਿਧਾਨ ਦੀ ਰਚਨਾ ਕੀਤੀ ਜਾਵੇ। ਉਹਨਾਂ ਵੱਲੋਂ ਸੰਵਿਧਾਨ ਤਿਆਰ ਕੀਤਾ ਗਿਆ ਤੇ ਫਿਰ ਆ ਕੇ ਲਾਗੂ ਕੀਤਾ ਗਿਆ, ਜਿਹਦੇ ਤਹਿਤ ਸਾਡਾ ਦੇਸ਼ ਚੱਲ ਰਿਹਾ ਹੈ। ਜੋ ਕੋਈ ਜਿਸ ਤਰ੍ਹਾਂ ਦਾ ਜੁਰਮ ਕਰਦਾ, ਉਹਦੀ ਸਜ਼ਾ ਦਿੱਤੀ ਜਾਂਦੀ ਹੈ, ਉਹਨੂੰ ਸਨਮਾਨ ਦਿੱਤਾ ਜਾਂਦਾ ਹੈ। ਇਹ ਬਾਬਾ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਹੈ। ਜੇ ਅੱਜ ਸੰਵਿਧਾਨ ਨਾ ਹੁੰਦਾ ਤਾਂ ਸਾਰਾ ਮਤਲਬ ਕੁਛ ਵੀ ਨਹੀਂ ਚੱਲ ਸਕਦਾ। ਉਹਦੇ ਤਹਿਤ ਹੀ ਆਪਾਂ ਇੱਕ ਕੰਮ ਕਰਦੇ ਹਾਂ, ਲੜੀ ਵੱਜਦੀ ਹੈ। ਤੇ ਉਹਨਾਂ ਦੀ ਸਭ ਤੋਂ ਵੱਡੀ ਕਾਰਜਸ਼ੈਲੀ ਇਹ ਸੀ ਕਿ ਜਿਹੜੇ ਸਾਡੇ ਸਫਾਈ ਸੇਵਕ ਜਾਂ ਗਰੀਬ ਜਨਤਾ ਤੇ ਉਹਦੇ 'ਚ ਇੱਕ ਅੰਗਰੇਜ਼ਾਂ ਨੇ ਪਾੜ ਪਾਇਆ ਹੋਇਆ ਸੀ, ਉਹਨਾਂ ਵੱਲੋਂ ਆ ਕੇ ਦੂਰ ਕੀਤਾ ਗਿਆ, ਰਿਜ਼ਰਵੇਸ਼ਨ ਦਿੱਤੀ ਗਈ ਤਾਂ ਕਿ ਸਾਡੇ ਸਾਰੀਆਂ ਸਮਾਜ 'ਚ ਜੋ ਜਾਤੀਆਂ ਹਨ ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾ ਸਕੇ। ਤਾਂ ਹੁਣ ਸਾਡੇ ਜੋ ਅਨੁਸੂਚਿਤ ਜਾਤੀਆਂ ਜਾਤੀਆਂ ਦੇ ਬੰਦੇ ਨੇ, ਸਾਰੇ ਅਸੀਂ ਇੱਕ ਥਾਂ ਤੇ ਇਕੱਠੇ ਹੋ ਕੇ ਨੌਕਰੀ ਕਰਦੇ ਹਾਂ ਤੇ ਇੱਕੋ ਹੀ ਅਫਸਰ ਲੱਗਦੇ ਨੇ, ਕੋਈ ਸਾਡੇ 'ਚ ਮਤਭੇਦ ਨਹੀਂ ਹੁੰਦਾ। ਇਸ ਤੋਂ ਇਲਾਵਾ ਮੈਨੂੰ ਪ੍ਰਧਾਨ ਜੀ ਨੇ ਦੱਸਿਆ ਵੀ ਜੋ ਕਿ ਇਹਨਾਂ ਨੇ ਉਪਲਬਧੀਆਂ ਸਾਰੇ ਕੀਤੀਆਂ ਨੇ, ਖਰੜ ਸ਼ਹਿਰ ਵੈਸੇ ਵੀ ਸਾਰੇ ਪੰਜਾਬ ਤੋਂ ਅਮੀਰ ਕਮੇਟੀ ਹੈ। ਤੇ ਮੈਂ ਸਫਾਈ ਸੇਵਕ ਦੇ ਪ੍ਰਧਾਨ ਜੀ ਨੂੰ ਬੇਨਤੀ ਕਰਦਾ, ਉਹ ਕਹਿ ਰਹੇ ਨੇ ਵੀ ਅਸੀਂ ਇੱਥੇ ਚੰਡੀਗੜ੍ਹ ਦੀ ਤਰ੍ਹਾਂ ਜੋ ਕਿ ਡੀਸੀ ਰੇਟ ਲਾਗੂ ਕਰਾਉਣਾ, ਮੈਨੂੰ ਵੀ ਪਤਾ ਉਹ ਡੀਸੀ ਰੇਟ ਜ਼ਿਆਦਾ ਹੈ, ਤਾਂ ਉਹ ਸਾਰੇ ਪੰਜਾਬ 'ਚ ਵੀ ਲਾਗੂ ਕਰਵਾਇਆ ਜਾਵੇ, ਕਿਉਂਕਿ ਸਾਡੀਆਂ ਨਗਰ ਕੌਂਸਲਾਂ ਉੱਧਰੋਂ ਮੈਂ ਆਇਆ, ਬੜਾ ਹੀ ਬੁਰਾ ਹਾਲ ਹੈ। ਵਿਚਾਰੇ ਸਫਾਈ ਸੇਵਕਾਂ ਨੂੰ ਦਸ ਹਜ਼ਾਰ ਰੁਪਇਆ ਮਿਲਦਾ, ਉਹ 'ਚ ਉਹਨਾਂ ਦੇ ਜੀ ਐਸ ਟੀ ਵਗੈਰਾ ਕੱਟ ਜਾਂਦੇ ਨੇ, ਕੋਈ ਹੋਰ ਆਈ ਪੀ ਐਫ ਕੱਟ ਜਾਂਦਾ। ਤਾਂ ਇਹ ਸਾਰੀ ਮੁਹਿੰਮ ਇਹ ਨਾ ਹੋਵੇ ਇਕੱਲੇ ਖਰੜ ਦੇ ਜਾਂ ਚੰਡੀਗੜ੍ਹ ਦੇ ਨੇੜੇ ਨੇੜੇ ਸ਼ਹਿਰਾਂ 'ਚ ਚਲਾਈ ਜਾਵੇ। ਇਹ ਇੱਥੋਂ ਦੇ ਪ੍ਰਧਾਨ ਜੀ ਨੂੰ ਮੈਂ ਕਹਿਣਾ, ਯੂਨੀਅਨ ਸਟਰੋਂਗ ਹੈ ਇੱਥੋਂ ਦੀ, ਤਾਂ ਉਹ ਮੰਤਰੀ ਸਾਹਿਬ ਤੋਂ ਟਾਈਮ ਲੈਣ, ਜਿੱਥੇ ਸਾਡਾ ਸਹਿਯੋਗ ਦੀ ਲੋੜ ਹੈ ਅਸੀਂ ਉੱਥੇ ਸਹਿਯੋਗ ਦੇਣ ਨੂੰ ਤਿਆਰ ਹਾਂ। ਇਹ ਸਾਰੀ ਜਿਹੜੀ ਮੁਹਿੰਮ ਹੈ ਸਾਰੇ ਪੰਜਾਬ 'ਚ ਲਾਗੂ ਕੀਤੀ ਹੈ, ਕਿਉਂਕਿ ਅੱਜ ਕੱਲ੍ਹ ਦਸ ਹਜ਼ਾਰ ਰੁਪਏ 'ਚ ਕੁਛ ਨਹੀਂ ਬਣਦਾ, ਅਠਾਰਾਂ ਤੋਂ ਵੀਹ ਹਜ਼ਾਰ ਰੁਪਏ ਹੋਣਾ ਤਾਂ ਵਾਜਬ ਵੈਸੀ ਰੇਟ ਬਣਦਾ ਹੈ। ਤਾਂ ਉਹ ਜਿਹੜੇ ਡੀਸੀ ਰੇਟ ਹੈ ਉਹਨਾਂ ਦੇ ਪੰਜ ਸੌ ਰੁਪਈਆ ਹਰ ਸਾਲ ਵੱਧਦਾ ਹੈ, ਤੇ ਜਦੋਂ ਕਿ ਮਹਿੰਗਾਈ ਉਦੋਂ ਬਾਅਦ ਘੱਟੋ ਘੱਟ ਦਸ ਤੋਂ ਪੰਦਰਾਂ ਵੀਹ ਪਰਸੈਂਟ ਵੱਧ ਜਾਂਦੀ ਹੈ। ਤਾਂ ਇਹ ਪ੍ਰਧਾਨ ਜੀ ਨੂੰ ਮੇਰੀ ਬੇਨਤੀ ਹੈ ਵੀ ਇਹ ਸਾਰੇ ਪੰਜਾਬ ਦੇ ਵਿੱਚ ਏਜੰਡਾ ਲਾਗੂ ਕੀਤਾ ਜਾਵੇ। ਇਸ ਤੋਂ ਇਲਾਵਾ ਪ੍ਰਧਾਨ ਜੀ ਵੱਲੋਂ ਬੜੇ ਵਧੀਆ ਢੰਗ ਨਾਲ ਦੱਸਿਆ ਗਿਆ ਕਿ ਖਰੜ ਦੀ ਲੋੜ ਹੈ, ਉਹ ਵੀ ਕੰਮ ਚੱਲ ਰਹੇ ਨੇ। ਮੈਂ ਇੱਥੇ ਇਹ ਵੀ ਕਹੂੰਗਾ ਵੀ ਜਿਹੜੇ ਕੰਮਾਂ ਦੀ ਲਿਸਟ ਬਣਾ ਕੇ ਤਿਆਰ ਕੀਤੀ ਜਾਵੇ ਤਾਂ ਕਿ ਜਲਦੀ ਤੋਂ ਜਲਦੀ ਆਪਾਂ ਉਹ ਵੀ ਕੰਮ ਸਟਾਰਟ ਕਰਾ ਸਕੀਏ, ਤਾਂ ਕਿ ਸ਼ਹਿਰ ਵਾਸੀਆਂ ਨੂੰ ਵਧੀਆ ਇੱਕ ਸ਼ਹਿਰ ਬਣ ਸਕੇ, ਜਿਹਦੇ ਚ ਕਮੇਟੀ ਕੋਲੇ ਪੈਸਾ ਹੈਗਾ, ਘੱਟੋ ਘੱਟ ਉਹਨੂੰ ਤਾਂ ਯੂਜ਼ ਕੀਤਾ ਜਾਵੇ। ਹੁਣ ਪ੍ਰਧਾਨ ਜੀ ਦੇ ਕਰ ਕਲਮ ਨਾਲ ਅਸੀਂ ਸਤਾਰਾਂ ਟਿਊਬਵੈੱਲਾਂ ਦੇ ਟੈਂਡਰ ਵੀ ਲਾਤੇ। ਇਸ ਤੋਂ ਬਾਅਦ ਅਸੀਂ ਚਾਲੀ ਪੰਤਾਲੀ ਕਰੋੜ ਦੇ ਕੰਮ ਹੋਰ ਵੀ ਆਨਲਾਈਨ ਕਰ ਰਹੇ ਹਾਂ ਤਾਂ ਕਿ ਸ਼ਹਿਰ 'ਚ ਵੱਧ ਤੋਂ ਵੱਧ ਡਿਵੈਲਪਮੈਂਟ ਹੋ ਸਕੇ। ਇਸ ਟਰਮ 'ਚ ਜਿੰਨਾ ਚਿਰ ਮੈਂ ਇੱਥੇ ਬੈਠਾ, ਮੈਂ ਇਹ ਚਾਹੁੰਦਾ ਘੱਟੋ ਘੱਟ ਦੋ ਢਾਈ ਸੌ ਕਰੋੜ ਰੁਪਏ ਟੈਂਡਰ ਲਾ ਕੇ ਸਾਰੇ ਸ਼ਹਿਰ 'ਚ ਡਿਵੈਲਪਮੈਂਟ ਦੇ ਕੰਮ ਜਾਰੀ।